ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਅੱਜ ਆਪਾਂ ਡਾਕਟਰ ਮਲਕੀਤ ਸਿੰਘ ਸੈਣੀ ਦੀ ਪੁਸਤਕ ਪੰਜਾਬ ਦੇ ਅਲੋਪ ਹੋ ਰਹੇ ਪੰਛੀ ਸਿਰਲੇਖ ਅਧੀਨ ਬਾਜ਼ ਬਾਰੇ ਗੱਲ ਕਰਾਂਗੇ।
ਅੱਜ ਆਪਾਂ ਡਾਕਟਰ ਮਲਕੀਤ ਸਿੰਘ ਸੈਣੀ ਦੀ ਪੁਸਤਕ ਪੰਜਾਬ ਦੇ ਅਲੋਪ ਹੋ ਰਹੇ ਪੰਛੀ ਸਿਰਲੇਖ ਅਧੀਨ ਬਾਜ਼ ਬਾਰੇ ਗੱਲ ਕਰਾਂਗੇ।
ਪੰਛੀਆਂ ਦੀ ਦੁਨੀਆਂ ਵਿੱਚ ਸ਼ਕਤੀ, ਹਿੰਮਤ ਤੇ ਨਿਡਰਤਾ ਦਾ ਪ੍ਰਤੀਕ ਬਾਜ਼ ਮੂਲ ਰੂਪ ਵਿੱਚ ਭਾਵੇਂ ਹੁਣ ਪੰਜਾਬ ਦਾ ਵਸਨੀਕ ਨਹੀਂ, ਫਿਰ ਵੀ ਸਰਦੀਆਂ ਦੀ ਰੁੱਤੇ ਰਮਤੇ ਸਾਧੂਆਂ ਵਾਂਗ ਵਾਂਗੂ ਅਕਸਰ ਹੀ ਇਸ ਦੇ ਦਰਵਾਜ਼ੇ 'ਤੇ ਲਗਾਤਾਰ ਹੀ ਆ ਹੀ ਆ ਦੇ ਦੋ ਸ਼ਬਦਾਂ ਨਾਲ ਅਲਖ ਜਗਾ ਕੇ ਪੰਜਾਬੀਆਂ ਨੂੰ ਆਪਣੀ ਸ਼ਕਲ ਦਿਖਾ ਜਾਣਾ ਮੁੱਦਤਾਂ ਤੋਂ ਚੱਲਦਾ ਆ ਰਿਹਾ ਇੱਕ ਅਟੁੱਟ ਸਿਲਸਿਲਾ ਬਣਿਆ ਹੋਇਆ ਹੈ।
ਪੰਛੀਆਂ ਦੀ ਦੁਨੀਆਂ ਵਿੱਚ ਸ਼ਕਤੀ, ਹਿੰਮਤ ਤੇ ਨਿਡਰਤਾ ਦਾ ਪ੍ਰਤੀਕ ਬਾਜ਼ ਮੂਲ ਰੂਪ ਵਿੱਚ ਭਾਵੇਂ ਹੁਣ ਪੰਜਾਬ ਦਾ ਵਸਨੀਕ ਨਹੀਂ, ਫਿਰ ਵੀ ਸਰਦੀਆਂ ਦੀ ਰੁੱਤੇ ਰਮਤੇ ਸਾਧੂਆਂ ਵਾਂਗ ਵਾਂਗੂ ਅਕਸਰ ਹੀ ਇਸ ਦੇ ਦਰਵਾਜ਼ੇ 'ਤੇ ਲਗਾਤਾਰ ਹੀ ਆ ਹੀ ਆ ਦੇ ਦੋ ਸ਼ਬਦਾਂ ਨਾਲ ਅਲਖ ਜਗਾ ਕੇ ਪੰਜਾਬੀਆਂ ਨੂੰ ਆਪਣੀ ਸ਼ਕਲ ਦਿਖਾ ਜਾਣਾ ਮੁੱਦਤਾਂ ਤੋਂ ਚੱਲਦਾ ਆ ਰਿਹਾ ਇੱਕ ਅਟੁੱਟ ਸਿਲਸਿਲਾ ਬਣਿਆ ਹੋਇਆ ਹੈ।
ਰਾਜਿਆਂ ਮਹਾਰਾਜਿਆਂ ਤੇ ਗੁਰੂ ਸਾਹਿਬਾਨ ਨਾਲ ਸੰਬੰਧਿਤ ਹੋਣ ਕਰਕੇ ਪੰਜਾਬੀ ਸੱਭਿਆਚਾਰ, ਲੋਕ ਕਲਾਵਾਂ, ਲੋਕ ਬੋਲੀਆਂ ਤੇ ਆਮ ਕਲਾ ਕਿਰਤਾਂ ਵਿੱਚ ਇਸ ਨੂੰ ਇੱਕ ਆਦਰਯੋਗ ਥਾਂ ਹਾਸਲ ਹੈ।
ਰਾਜਿਆਂ ਮਹਾਰਾਜਿਆਂ ਤੇ ਗੁਰੂ ਸਾਹਿਬਾਨ ਨਾਲ ਸੰਬੰਧਿਤ ਹੋਣ ਕਰਕੇ ਪੰਜਾਬੀ ਸੱਭਿਆਚਾਰ, ਲੋਕ ਕਲਾਵਾਂ, ਲੋਕ ਬੋਲੀਆਂ ਤੇ ਆਮ ਕਲਾ ਕਿਰਤਾਂ ਵਿੱਚ ਇਸ ਨੂੰ ਇੱਕ ਆਦਰਯੋਗ ਥਾਂ ਹਾਸਲ ਹੈ।
ਸ਼ਿਕਰੇ ਤੋਂ ਚਿੜੀ ਮਾਰ ਦੀ ਕੁਲ ਨਾਲ ਸੰਬੰਧਿਤ ਅੰਤਾਂ ਦਾ ਹੁਸੀਨ ਤੇ ਬੇਖੌਫ ਇਹ ਪਰਿੰਦਾ ਜਦੋਂ ਕਦੀ ਆਕਾਸ਼ ਦੀਆਂ ਉਚਾਈਆਂ 'ਤੇ ਪਰਵਾਜ਼ ਕਰਦਾ ਹੈ ਤਾਂ ਇਸ ਦੇ ਖੰਭਾਂ ਤੋਂ ਪੈਦਾ ਹੋਈ ਸ਼ੂਕ ਜ਼ਮੀਨ 'ਤੇ ਕਲੋਲਾਂ ਕਰ ਰਹੇ ਕਈ ਛੋਟੇ-ਮੋਟੇ ਜਾਨਵਰਾਂ ਤੇ ਪਰਿੰਦਿਆਂ ਨੂੰ ਭੈਭੀਤ ਕਰਕੇ ਰੱਖ ਦਿੰਦੀ ਹੈ।
ਸ਼ਿਖਰੇ ਤੋਂ ਚਿੜੀ ਮਾਰ ਦੀ ਕੁਲ ਨਾਲ ਸੰਬੰਧਿਤ ਅੰਤਾਂ ਦਾ ਹੁਸੀਨ ਤੇ ਬੇਖੌਫ ਇਹ ਪਰਿੰਦਾ ਜਦੋਂ ਕਦੀ ਆਕਾਸ਼ ਦੀਆਂ ਉਚਾਈਆਂ 'ਤੇ ਪਰਵਾਜ਼ ਕਰਦਾ ਹੈ, ਤਾਂ ਇਸ ਦੇ ਖੰਭਾਂ ਤੋਂ ਪੈਦਾ ਹੋਈ ਸ਼ੂਕ ਜ਼ਮੀਨ 'ਤੇ ਕਲੋਲਾਂ ਕਰ ਰਹੇ ਕਈ ਛੋਟੇ-ਮੋਟੇ ਜਾਨਵਰਾਂ ਤੇ ਪਰਿੰਦਿਆਂ ਨੂੰ ਭੈਭੀਤ ਕਰਕੇ ਰੱਖ ਦਿੰਦੀ ਹੈ।
ਡੀਲ-ਡੌਲ ਪੱਖੋਂ ਭਾਵੇਂ ਇਹ ਚਿੜੀਮਾਰ ਦਾ ਭੁਲੇਖਾ ਪਾਉਂਦਾ ਹੈ, ਪਰ ਕੱਦ-ਕਾਠ ਵਿੱਚ ਉਸ ਨਾਲੋਂ ਕਾਫ਼ੀ ਸਿਰ-ਕੱਢ ਤੇ ਰੰਗ-ਰੂਪ ਵਿੱਚ ਵੀ ਕਾਫ਼ੀ ਭਿੰਨ ਹੈ।
ਡੀਲ-ਡੌਲ ਪੱਖੋਂ ਭਾਵੇਂ ਇਹ ਚਿੜੀਮਾਰ ਦਾ ਭੁਲੇਖਾ ਪਾਉਂਦਾ ਹੈ, ਪਰ ਕੱਦ-ਕਾਠ ਵਿੱਚ ਉਸ ਨਾਲੋਂ ਕਾਫ਼ੀ ਸਿਰ-ਕੱਦ ਤੇ ਰੰਗ-ਰੂਪ ਵਿੱਚ ਵੀ ਕਾਫ਼ੀ ਭਿੰਨ ਹੈ।
ਨਰ ਨਰ ਵਿੱਚ ਬਦਨ ਦਾ ਉੱਪਰਲਾ ਹਿੱਸਾ ਸਲੇਟੀ ਰੰਗ ਤੋਂ ਹਲਕੇ ਭੂਰੇ ਰੰਗ ਦੀ ਭਾਅ ਮਾਰਦਾ ਹੈ, ਜਦੋਂ ਕਿ ਮਾਦਾ ਵਿੱਚ ਬਦਨ ਦਾ ਇਹੀ ਹਿੱਸਾ ਹਲਕਾ ਭੂਰਾ ਹੁੰਦਾ ਹੈ।
ਨਰ ਨਰ ਵਿੱਚ ਬਦਨ ਦਾ ਉੱਪਰਲਾ ਹਿੱਸਾ ਸਲੇਟੀ ਰੰਗ ਤੋਂ ਹਲਕੇ ਭੂਰੇ ਰੰਗ ਦੀ ਭਾਅ ਮਾਰਦਾ ਹੈ, ਜਦੋਂ ਕਿ ਮਾਦਾ ਵਿੱਚ ਬਦਨ ਦਾ ਇਹੀ ਹਿੱਸਾ ਹਲਕਾ ਭੂਰਾ ਹੁੰਦਾ ਹੈ।
ਨਰ ਅਤੇ ਮਾਦਾ ਦੋਨਾਂ ਦੋਨਾਂ ਵਿੱਚ ਹੀ ਉੱਭਰੀ ਹੋਈ ਚਿੱਟੇ ਰੰਗ ਦੀ ਛਾਤੀ ਉੱਤੇ ਕਾਫ਼ੀ ਸੰਘਣੀਆਂ ਭੂਰੀਆਂ ਧਾਰੀਆਂ ਹੁੰਦੀਆਂ ਹਨ।
ਨਰ ਅਤੇ ਮਾਦਾ ਦੋਨਾਂ ਦੋਨਾਂ ਵਿੱਚ ਹੀ ਉੱਭਰੀ ਹੋਈ ਚਿੱਟੇ ਰੰਗ ਦੀ ਛਾਤੀ ਉੱਤੇ ਕਾਫ਼ੀ ਸੰਘਣੀਆਂ ਭੂਰੀਆਂ ਧਾਰੀਆਂ ਹੁੰਦੀਆਂ ਹਨ।
ਸਿਰ ਦੇ ਉੱਪਰ ਅਤੇ ਅੱਖਾਂ ਦੇ ਪਿੱਛੇ ਗੂੜ੍ਹੇ ਸਲੇਟੀ ਤੋਂ ਭੂਰੇ ਰੰਗ ਦੀ ਭਾਅ ਮਾਰਦੇ ਮਲਮਲ ਵਰਗੇ ਮੁਲਾਇਮ ਖੰਭਾਂ ਦੀ ਇੱਕ ਸੰਘਣੀ ਜੜਤ ਇਸ ਦੀ ਸੋਖੀ ਵਿੱਚ ਚੋਖਾ ਵਾਧਾ ਕਰਦੀ ਹੈ।
ਸਿਰ ਦੇ ਉੱਪਰ ਅਤੇ ਅੱਖਾਂ ਦੇ ਪਿੱਛੇ ਗੂੜ੍ਹੇ ਸਲੇਟੀ ਤੋਂ ਭੂਰੇ ਰੰਗ ਦੀ ਭਾਅ ਮਾਰਦੇ ਮਲਮਲ ਵਰਗੇ ਮੁਲਾਇਮ ਖੰਭਾਂ ਦੀ ਇੱਕ ਸੰਘਣੀ ਜੜਤ ਇਸ ਦੀ ਸੋਖੀ ਵਿੱਚ ਚੋਖਾ ਵਾਧਾ ਕਰਦੀ ਹੈ।
ਅੱਖਾਂ ਦੇ ਉੱਪਰ ਭਰਵੱਟਿਆਂ ਵਾਲੀ ਜਗ੍ਹਾ 'ਤੇ ਇੱਕ ਚਿੱਟੇ ਰੰਗ ਦੀ ਧਾਰੀ ਮਾਨੋ ਇਉਂ ਜਾਪਦੀ ਹੈ, ਜਿਵੇਂ ਕੁਦਰਤ ਨੇ ਉਚੇਚੇ ਤੌਰ 'ਤੇ ਇਹ ਕਾਰਾਗਰੀ ਦਿਖਾਈ ਹੋਵੇ।
ਅੱਖਾਂ ਦੇ ਉੱਪਰ ਭਰਵੱਟਿਆਂ ਵਾਲੀ ਜਗ੍ਹਾ 'ਤੇ ਇੱਕ ਚਿੱਟੇ ਰੰਗ ਦੀ ਧਾਰੀ ਮਾਨੋ ਇਉਂ ਜਾਪਦੀ ਹੈ, ਜਿਵੇਂ ਕੁਦਰਤ ਨੇ ਉਚੇਚੇ ਤੌਰ 'ਤੇ ਇਹ ਕਾਰਾਗਰੀ ਦਿਖਾਈ ਹੋਵੇ।
ਚੜ੍ਹਦੀ ਉਮਰੇ ਪੀਲੇ ਰੰਗ ਦੀ ਛਾਤੀ ਉੱਪਰ ਗੂੜ੍ਹੇ ਭੂਰੇ ਰੰਗ ਦੀਆਂ ਧਾਰੀਆਂ ਅਤੇ ਪਿੱਠ ਤੇ ਪੂੰਝੇ ਦੀ ਸਤ੍ਹਾ 'ਤੇ ਵੀ ਗੂੜ੍ਹੇ ਲਾਖੇ ਰੰਗ ਦੀਆਂ ਡੱਬੀਆਂ ਦਾ ਇੱਕ ਅਟੁੱਟ ਸਿਲਸਿਲਾ ਇਸ ਦੀ ਜਵਾਨੀ ਇਸ ਦੇ ਜਵਾਨੀ ਦੀ ਮੋਹਰ ਲਗਾਉਂਦਾ ਹੈ।
ਚੜ੍ਹਦੀ ਉਮਰੇ ਪੀਲੇ ਰੰਗ ਦੀ ਛਾਤੀ ਉੱਪਰ ਗੂੜ੍ਹੇ ਭੂਰੇ ਰੰਗ ਦੀਆਂ ਧਾਰੀਆਂ ਅਤੇ ਪਿੱਠ 'ਤੇ ਪੂੰਝੇ ਦੀ ਸਤ੍ਹਾ 'ਤੇ ਵੀ ਗੂੜ੍ਹੇ ਲਾਖੇ ਰੰਗ ਦੀਆਂ ਡੱਬੀਆਂ ਦਾ ਇੱਕ ਅਟੁੱਟ ਸਿਲਸਿਲਾ ਇਸ ਦੀ ਜਵਾਨੀ ਇਸ ਦੇ ਜਵਾਨੀ ਦੀ ਮੋਹਰ ਲਗਾਉਂਦਾ ਆਕੜੀ ਹੋਈ ਛਾਤੀ, ਖੰਭਾਂ ਦੀ ਠਰੰਮੇ ਵਾਲੀ ਫੜਫੜਾਹਟ, ਗੁੰਦਮਾ ਸਰੀਰ ਤੇ ਘੋਖਵੀਂ ਨਜ਼ਰ ਇਸ ਸ਼ਿਕਾਰੀ ਪੰਛੀ ਨੂੰ ਇੱਕ ਅਨੋਖੀ ਤੇ ਦਿਲਕਸ਼ ਅਦਾ ਪ੍ਰਦਾਨ ਕਰਦੇ ਹਨ।
ਆਕੜੀ ਹੋਈ ਛਾਤੀ, ਖੰਭਾਂ ਤੇ ਦੀ ਠਰੰਮੇ ਵਾਲੀ ਫੜਫੜਾਹਟ, ਗੁੰਦਮਾ ਸਰੀਰ ਤੇ ਘੋਖਵੀਂ ਨਜ਼ਰ ਇਸ ਸ਼ਿਕਾਰੀ ਪੰਛੀ ਨੂੰ ਇੱਕ ਅਨੋਖੀ ਤੇ ਦਿਲਕਸ਼ ਅਦਾ ਪ੍ਰਦਾਨ ਕਰਦੇ ਹਨ। ਮਾੜੇ ਜਾਨਵਰ ਦਾ ਤਾਂ ਇਸ ਸ਼ਾਹੀ ਪਰਿੰਦੇ ਨੂੰ ਦੇਖਦਿਆਂ ਹੀ ਤਰਾਹ ਨਿਕਲ ਜਾਂਦਾ ਹੈ।
ਮਾੜੇ ਜਾਨਵਰ ਦਾ ਤਾਂ ਇਸ ਸ਼ਾਹੀ ਪਰਿੰਦੇ ਨੂੰ ਦੇਖਦਿਆਂ ਹੀ ਤਰਾਹ ਨਿਕਲ ਜਾਂਦਾ ਹੈ।
ਇਸ ਦੇ ਇਸੇ ਹੁਨਰ ਕਰਕੇ ਹੀ ਪੁਰਾਣੇ ਸਮਿਆਂ ਵਿੱਚ ਸ਼ਿਕਾਰੀ ਇਸ ਨੂੰ ਛੋਟੇ-ਮੋਟੇ ਜ਼ਮੀਨੀ ਜਾਨਵਰਾਂ ਦਾ ਸ਼ਿਕਾਰ ਕਰਨ ਲਈ ਵਰਤਦੇ ਸਨ।
ਇਸ ਦੇ ਇਸੇ ਹੁਨਰ ਕਰਕੇ ਹੀ ਪੁਰਾਣੇ ਸਮਿਆਂ ਵਿੱਚ ਸ਼ਿਕਾਰੀ ਇਸ ਨੂੰ ਛੋਟੇ-ਮੋਟੇ ਜ਼ਮੀਨੀ ਜਾਨਵਰਾਂ ਦਾ ਸ਼ਿਕਾਰ ਕਰਨ ਲਈ ਵਰਤਦੇ ਸਨ।
ਇਸ ਦੀਆਂ ਬਹੁਤ ਸਾਰੀਆਂ ਆਦਤਾਂ ਤੇ ਖਾਸ ਕਰਕੇ ਸ਼ਿਕਾਰ 'ਤੇ ਹਮਲਾ ਕਰਨ ਦਾ ਹੁਨਰ ਸ਼ਿਕਰੇ ਨਾਲ ਕਾਫੀ ਮਿਲਦਾ-ਜੁਲਦਾ ਹੈ।
ਇਸ ਦੀਆਂ ਬਹੁਤ ਸਾਰੀਆਂ ਆਦਤਾਂ ਤੇ ਖਾਸ ਕਰਕੇ ਸ਼ਿਕਾਰ 'ਤੇ ਹਮਲਾ ਕਰਨ ਦਾ ਹੁਨਰ ਸ਼ਿਕਰੇ ਨਾਲ ਕਾਫੀ ਮਿਲਦਾ-ਜੁਲਦਾ ਹੈ।
ਨੀਮ ਪਹਾੜੀ ਇਲਾਕਿਆਂ ਤੋਂ ਲੈ ਕੇ ਬਰਫ਼ਾਂ ਕੱਜੀਆਂ ਹਿਮਾਲਿਆ ਦੀਆਂ ਢਲਾਨਾਂ ਤੱਕ ਇਸ ਦਾ ਬਾਰਾ ਪਹਿਰਾ ਹੈ।
ਨੀਮ ਪਹਾੜੀ ਇਲਾਕਿਆਂ ਤੋਂ ਲੈ ਕੇ ਬਰਫ਼ਾਂ ਕੱਜੀਆਂ ਹਿਮਾਲਿਆ ਦੀਆਂ ਢਲਾਨਾਂ ਤੱਕ ਇਸ ਦਾ ਬਾਰਾ ਪਹਿਰਾ ਹੈ।
ਬਾਰਾਂ ਹਜ਼ਾਰ ਫੁੱਟ ਦੀ ਉਚਾਈ ਤੋਂ ਉੱਪਰ ਗਰਮੀਆਂ ਦੀ ਰੁੱਤੇ ਚਟਾਨਾਂ ਦੇ ਸਿਰਿਆਂ 'ਤੇ ਬੈਠ ਕੇ ਬੜੀ ਧੀਰਜ ਨਾਲ ਸ਼ਿਕਾਰ ਦਾ ਇੰਤਜ਼ਾਰ ਕਰਦਿਆਂ ਇਸ ਨੂੰ ਆਮ ਵੇਖਿਆ ਜਾ ਸਕਦਾ ਹੈ।
ਬਾਰਾਂ ਹਜ਼ਾਰ ਫੁੱਟ ਦੀ ਉਚਾਈ ਤੋਂ ਉੱਪਰ ਗਰਮੀਆਂ ਦੀ ਰੁੱਤੇ ਚਟਾਨਾਂ ਦੇ ਸਿਰਿਆਂ 'ਤੇ ਬੈਠ ਕੇ ਬੜੀ ਧੀਰਜ ਨਾਲ ਸ਼ਿਕਾਰ ਦਾ ਇੰਤਜ਼ਾਰ ਕਰਦਿਆਂ ਇਸ ਨੂੰ ਆਮ ਵੇਖਿਆ ਜਾ ਸਕਦਾ ਹੈ।
ਇਸ ਦੀ ਪ੍ਰਜਨਨ ਰੁੱਤ ਬਾਰੇ ਕੋਈ ਬਹੁਤੀ ਵਿਸਥਾਰ ਬਾਰੇ ਜਾਣਕਾਰੀ ਨਹੀਂ ਮਿਲਦੀ, ਪਰ ਸਮਝਿਆ ਜਾਂਦਾ ਹੈ ਕਿ ਮਾਦਾ ਮਾਰਚ ਅਤੇ ਅਪ੍ਰੈਲ ਦੇ ਮਹੀਨਿਆਂ ਦੌਰਾਨ ਦਰਮਿਆਨੀ ਉਚਾਈ ਦੇ ਰੁੱਖਾਂ ਦੀ ਓਟ ਵਿੱਚ ਇੱਕ ਅਣਘੜਤ ਜਿਹਾ ਆਲ੍ਹਣਾ ਬਣਾ ਕੇ ਆਂਡੇ ਦਿੰਦੀ ਹੈ।
ਇਸ ਦੀ ਪ੍ਰਜਨਨ ਰੁੱਤ ਬਾਰੇ ਕੋਈ ਬਹੁਤੀ ਵਿਸਥਾਰ ਬਾਰੇ ਜਾਣਕਾਰੀ ਨਹੀਂ ਮਿਲਦੀ, ਪਰ ਸਮਝਿਆ ਜਾਂਦਾ ਹੈ ਕਿ ਮਾਦਾ ਮਾਰਚ ਅਤੇ ਅਪ੍ਰੈਲ ਦੇ ਮਹੀਨਿਆਂ ਦੌਰਾਨ ਦਰਮਿਆਨੀ ਉਚਾਈ ਦੇ ਰੁੱਖਾਂ ਦੀ ਓਟ ਵਿੱਚ ਇੱਕ ਅਣਘੜਤ ਜਿਹਾ ਆਲ੍ਹਣਾ ਬਣਾ ਕੇ ਆਂਡੇ ਦਿੰਦੀ ਹੈ।
ਕਦੀ ਭੁੱਲਿਆ ਵਿਸਰਿਆ ਆ ਜਾਵੇ ਤਾਂ ਪਤਾ ਨਹੀਂ, ਪਰ ਹੁਣ ਇਹ ਸ਼ਾਹੀ ਪੰਛੀ ਪੰਜਾਬ ਦੀਆਂ ਜੂਹਾਂ ਵਿੱਚ ਫੇਰਾ ਨਹੀਂ ਮਾਰਦਾ।
ਕਦੀ ਭੁੱਲਿਆ ਵਿਸਰਿਆ ਆ ਜਾਵੇ ਤਾਂ ਪਤਾ ਨਹੀਂ, ਪਰ ਹੁਣ ਇਹ ਸ਼ਾਹੀ ਪੰਛੀ ਪੰਜਾਬ ਦੀਆਂ ਜੂਹਾਂ ਵਿੱਚ ਫੇਰਾ ਨਹੀਂ ਮਾਰਦਾ।
ਆਮ ਆਦਮੀ ਇੱਲਾਂ ਨੂੰ ਹੀ ਬਾਜ਼ ਸਮਝੀ ਬੈਠੇ ਹਨ।
ਆਮ ਆਦਮੀ ਇੱਲਾਂ ਨੂੰ ਹੀ ਬਾਜ਼ ਸਮਝੀ ਬੈਠੇ ਹਨ।
ਕਿਤਾਬਾਂ ਤੇ ਕਲਾ-ਕਿਰਤਾਂ ਵਿੱਚ ਵੀ ਇਸ ਦੀ ਅਸਲੀ ਸ਼ਕਲ ਵੇਖਣ ਨੂੰ ਨਹੀਂ ਮਿਲਦੀ, ਬਾਵਜੂਦ ਇਸ ਦੇ ਕਿ ਇਸ ਵਕਤ ਇਹ ਸਾਡਾ ਰਾਜ ਪੰਛੀ ਹੈ।
ਕਿਤਾਬਾਂ ਤੇ ਕਲਾ-ਕਿਰਤਾਂ ਵਿੱਚ ਵੀ ਇਸ ਦੀ ਅਸਲੀ ਸ਼ਕਲ ਵੇਖਣ ਨੂੰ ਨਹੀਂ ਮਿਲਦੀ, ਬਾਵਜੂਦ ਇਸ ਦੇ ਕਿ ਇਸ ਵਕਤ ਇਹ ਸਾਡਾ ਰਾਜ ਪੰਛੀ ਹੈ।
ਅਸਲੀ ਬਾਜ਼ ਪੰਜਾਬ ਦੀ ਧਰਤੀ ਨੂੰ ਤਕਰੀਬਨ ਸਦਾ ਲਈ ਅਲਵਿਦਾ ਕਹਿ ਗਿਆ ਜਾਪਦਾ।
ਅਸਲੀ ਬਾਜ਼ ਪੰਜਾਬ ਦੀ ਧਰਤੀ ਨੂੰ ਤਕਰੀਬਨ ਸਦਾ ਲਈ ਅਲਵਿਦਾ ਕਹਿ ਗਿਆ ਜਾਪਦਾ।
ਸਾਡੇ ਦੇਸ਼ ਵਿੱਚ ਇਨਾਮ ਜਾਂ ਖਿਤਾਬ ਅਕਸਰ ਹੀ ਮਰਨ ਲੱਗਿਆਂ ਜਾਂ ਮਰਨ ਤੋਂ ਬਾਅਦ ਦਿੱਤੇ ਜਾਂਦੇ ਹਨ।
ਸਾਡੇ ਦੇਸ਼ ਵਿੱਚ ਇਨਾਮ ਜਾਂ ਖਿਤਾਬ ਅਕਸਰ ਹੀ ਮਰਨ ਲੱਗਿਆਂ ਜਾਂ ਮਰਨ ਤੋਂ ਬਾਅਦ ਦਿੱਤੇ ਜਾਂਦੇ ਹਨ।
ਜੇ ਕੋਈ ਅੱਜ ਦਾ ਵਿਦਿਆਰਥੀ ਸ਼ਾਇਰ ਦੀਆਂ ਹੇਠ ਲਿਖੀਆਂ ਪੰਕਤੀਆਂ ਦਾ ਸਹੀ ਅਰਥ ਅਰਥ ਪੁੱਛੇ ਤਾਂ ਭਲਾ ਸੋਚੋ ਉਸ ਨੂੰ ਕਿਵੇਂ ਸਮਝਾਇਆ ਜਾਵੇ।
ਜੇ ਕੋਈ ਅੱਜ ਦਾ ਵਿਦਿਆਰਥੀ ਸ਼ਾਇਰ ਦੀਆਂ ਹੇਠ ਲਿਖੀਆਂ ਪੰਕਤੀਆਂ ਦਾ ਸਹੀ ਅਰਥ ਅਰਥ ਪੁੱਛੇ ਤਾਂ ਭਲਾ ਸੋਚੋ ਉਸਨੂੰ ਕਿਵੇਂ ਸਮਝਾਇਆ ਜਾਵੇ।
सितारों के आगे जहाँ और भी हैं, अभी इश्क की के इम्तिहां और भी हैं।
सितारों के आगे जहाँ और भी हैं, अभी इश्क की के इम्तिहां और भी हैं।
तू शाही है परवाज़ है काम तेरा, तेरे सामने आसमां और भी हैं।
तू शाही है परवाज़ है काम तेरा, तेरे सामने आसमां और भी हैं।
ਆਓ ਇਸ ਦੇ ਰੁੱਸਣ ਦੀ ਵਜ੍ਹਾ ਢੂੰਡੀਏ, ਆਓ ਇਸ ਨੂੰ ਫੇਰ ਪੰਜਾਬ ਵਿੱਚ ਆਉਣ ਲਈ ਮਨਾਈਏ।
ਆਓ ਇਸ ਦੇ ਰੁੱਸਣ ਦੀ ਵਜ੍ਹਾ ਢੂੰਡੀਏ, ਆਓ ਇਸ ਨੂੰ ਫੇਰ ਪੰਜਾਬ ਵਿੱਚ ਆਉਣ ਲਈ ਮਨਾਈਏ।
ਸੋ ਧੰਨਵਾਦ ਜੀ।